ਲਓ ਵੀ ਮਿੱਤਰੋ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਨਾ ਅੱਜ ਫੇਰ ਸੱਜਣੋ ਇੱਕ ਤੋਹਫਾ ਲਿਆਂਦਾ ਤੁਹਾਡੇ ਵਾਸਤੇ, ਤੇ ਜਿਹੜਾ ਅੱਜ ਕੱਲ ਪੂਰਾ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆ ਸੱਜਣੋ, ਬਿਲਕੁਲ ਥੋੜੇ ਜਿਹੇ ਘੰਟੇ ਚੱਲਿਆ ਹੋਇਆ ਟਰੈਕਟਰ ਇਹ, ਤੇ ਖੜਾ ਵੀ ਉਹੀ ਬਾਬਾ ਟਰੈਕਟਰ ਹੰਡਿਆਏ ਵਾਲਿਆਂ ਲਵੇ ਆ ਸੱਜਣੋ। ਹੰਡਿਆਏ ਵਾਲਾ ਵੈਸੀ ਟ੍ਰੈਂਡਿੰਗ ਦੇ ਵਿੱਚ ਚੱਲਦੇ ਆ। ਤੇ ਪਹਿਲਾਂ ਤਾਂ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਉਸ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ ਵੀ ਕਿੰਨਾ ਮਾਡਲ ਆ, ਕਿੰਨੇ ਕੁ ਘੰਟੇ ਚੱਲਿਆ ਹੋਇਆ, ਕੀ ਗੱਲਬਾਤ ਹੈ, ਹਨਾ। ਤੇ ਟਰੈਕਟਰ ਦੇ ਮਾਰ ਲਓ ਫੁੱਲ ਨਿਗਾਹ, ਮਗਰਾਟਾਂ 'ਚ ਤੁਹਾਨੂੰ ਦਿਖਾ ਦਿੰਨਾ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਨੇ। ਲਓ ਕਰੋ ਟਰੈਕਟਰਾਂ ਦੇ ਜਿਵੇਂ ਕਹਦੀ ਕੰਡੇ ਚੈੱਕ ਚੈੱਕ ਟਾਇਰਾਂ ਦੇ। ਪਿੱਛੋਂ ਤੁਹਾਨੂੰ ਕੰਡੀਸ਼ਨ ਦਿਖਾ ਦਿੰਨਾ, ਛਤਰੀ ਬਿਲਕੁਲ ਨਵੀਂ ਨਕੋਰ ਆ ਸੱਜਣੋ। ਜੁੜੇ ਰਹੋ, ਐਂਡ ਤੱਕ ਵੀਡੀਓ ਦੇਖਿਓ, ਤੁਹਾਨੂੰ ਨਾ ਇਸ ਟਰੈਕਟਰ ਦੇ ਵਿੱਚੋਂ ਬਹੁਤ ਜ਼ਿਆਦਾ ਬੈਨੀਫਿਟ ਹੋਣ ਵਾਲਾ ਹੈ। ਲੈ ਵੀ ਦੇਖੋ ਕਰਾ, ਇਧਰਲਾ ਟਾਇਰ ਵੀ ਕਰੋ ਚੈੱਕ, ਹਨਾ। ਤੇ ਆਹ ਦੇਖੋ, ਲਾਈਟਾਂ ਲੂਟਾਂ ਸੱਜਣੋ ਚੰਗੀ ਤਰ੍ਹਾਂ ਲੱਗੀਆਂ ਹੋਈਆਂ ਨੇ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ, ਤੇ ਬਾਕੀ ਬਾਈ ਆਪਣੇ ਨਾਲ ਹੀ ਹੈ, ਵੀ ਉਹ ਤੋਂ ਸਾਰਾ ਕੁਝ ਜਾਣ ਲੈਂਦੇ ਆ ਵੀ ਕਿੰਨੇ ਕੁ ਘੰਟੇ ਚੱਲਿਆ ਹੋਇਆ, ਕੀ ਗੱਲਬਾਤ ਹੈ, ਕਿੰਨੇ ਕੁ ਦਾ ਮਿਲ ਜੂ ਤੇ ਕਿਹੜੀ ਜਗ੍ਹਾ ਤੇ ਤੁਹਾਨੂੰ ਇਹ ਟਰੈਕਟਰ ਮਿਲੂ। ਕੀ ਹਾਲ ਨੇ ਵੀਰਿਆ?
ਵਧੀਆ ਜੀ, ਤੁਸੀਂ ਦੱਸੋ?
ਠੀਕ ਹੋ?
ਵਧੀਆ ਜੀ।
ਤੇ ਪਹਿਲਾਂ ਤਾਂ ਇਹ ਦੱਸ ਦਿਓ ਵੀ ਮਾਡਲ ਕਿੰਨਾ?
ਇਹ ਦੋ ਹਜ਼ਾਰ ਬਾਈ ਮਾਡਲ ਆ ਵੀਰੇ, ਦਸਵੇਂ ਮਹੀਨੇ ਦਾ ਦੋ ਹਜ਼ਾਰ ਬਾਈ।
ਅੱਛਾ, ਦਸਵੇਂ ਮਹੀਨੇ ਚ ਨਿਕਲਿਆ ਹੈ ਦੋ ਹਜ਼ਾਰ ਬਾਈ ਦੇ, ਯਾਨੀ ਕਿ ਤੇਈ ਚ ਤੇਈ ਚ ਹੀ ਹੈ। ਲੈ ਵੀ ਸੱਜਣੋ, ਦੋ ਮਹੀਨੇ ਘੱਟ ਨੇ, ਤੇਈ ਮਾਡਲ ਹੈ। ਤੇ ਬਈ ਉਦਾਂ ਕੋਈ ਇਹਦੇ ਵਿੱਚ ਕੰਪਲੇਂਟ ਤਾਂ ਨਹੀਂ ਕੋਈ?
ਨਾ, ਨਹੀਂ ਨਹੀਂ ਵੀਰੇ, ਬਿਲਕੁਲ ਨਵਾਂ ਟਰੈਕਟਰ ਆ, ਸਾਰੇ ਮਾਰ ਕੇ ਬਾਈ ਦੇ ਆ, ਬਾਈ ਦਾ ਪੰਪ ਤੇ ਬਾਈ ਦਾ ਟਾਇਰਾਂ ਤੇ ਪਲੇਟ ਤੇ।
ਹੈ? ਅੱਛਾ, ਹੂੰ, ਓਕੇ।
ਦਸਵੇਂ ਮਹੀਨੇ ਦਾ ਦਿਖਾ ਦਿਓ ਪਲੇਟ ਤੇ।
ਲਓ ਵੀ ਸੱਜਣੋ, ਬਾਈ ਦਸ ਹਨਾ,
ਹਾਂ,
ਜਿਹੜੀ ਗੱਲ ਕਹੀ ਹੈ ਬਿਲਕੁਲ ਸਹੀ ਹੈ। ਕੋਈ ਚੇਂਜ ਤਾਂ ਨਹੀਂ ਹੋਇਆ ਹੋਣਾ ਬਾਈ ਦਾ, ਹਨਾ?
ਨਹੀਂ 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 ਨਹੀਂ, ਇਹਦਾ ਕੀ ਚੇਂਜ ਹੋਣਾ ਬਾਈ, ਜਮਾ ਨਵਾਂ ਟਰੈਕਟਰ ਹੈ।
ਹੂੰ, ਸਿਲ ਬਿਲਕੁਲ। ਲਓ ਮਿੱਤਰੋ, ਬਿਲਕੁਲ ਨਵਾਂ ਨਕੋਰ ਟਰੈਕਟਰ ਹੈ। ਤੇ ਬਈ ਟਾਇਰ ਤੇ ਇਹਦੇ ਨਾਲ ਦੀ ਨੇ?
ਟਾਇਰ ਨਾਲ ਦੇ ਆ ਵੀਰੇ ਜਮਾ
ਅੱਛਾ, ਲੈ ਮਿੱਤਰੋ, ਟਾਇਰ ਵੀ ਨਾਲ ਦੀ ਨੇ ਜਿਹੜੇ ਕੰਪਨੀ ਦੇ ਵਿੱਚ ਆਉਂਦੇ ਆ, ਗੁੱਡੀਅਰ ਦੇ ਟਾਇਰ ਨੇ।
ਗੁੱਡੀਅਰ।
ਤੇ ਜਿਵੇਂ ਕਹਿ ਦਈਏ ਕੁਝ ਮਹੀਨੇ ਹੀ ਹੋਏ ਨੇ ਨਾ ਬਈ ਆਏ ਨੂੰ?
ਬਸ ਲਾ ਲਓ ਸਾਹਿਬ ਤੇਈ ਚ ਹੀ ਮੰਨੋ ਆਇਆ, ਦਸਵੇਂ ਮਹੀਨੇ ਚ ਆਇਆ,
ਹਾਂ, ਤੇ ਸਾਲ ਕੁ ਹੋਇਆ ਹਨਾ?
ਸਾਲ ਕੁ ਹੋਇਆ। ਕਿਤੇ ਕੋਈ ਕਲਮ ਨਹੀਂ ਲੱਗੀ ਟਰੈਕਟਰ ਦੇ, ਪੂਰਾ ਜੈਨੂਅਨ ਜਿਵੇਂ ਹੁੱਕ ਚੱਲੀ ਆ, ਜੋ ਵੀ ਹੈ ਉਸੇ ਤਰ੍ਹਾਂ ਸਾਰਾ ਕੁਝ ਹੈ।
ਹੂੰ, ਅੱਛਾ। ਲੈ ਵੀ ਸੱਜਣੋ, ਮੇਰੇ ਹਿਸਾਬ ਨਾਲ ਦਸ ਕੁ ਵਾਰੀ ਮਸਾਂ ਟਰਾਲੀ ਪਈ ਹੋਣੀ ਆ, ਹਨਾ, ਤੇ ਐਦੋਂ ਵੱਧ ਟਰਾਲੀ ਨਹੀਂ ਪਈ ਹੋਣੀ।
ਮੌਸਮ
ਲੈ ਅੰਦਰੋਂ ਦੇਖੋ ਰੈਂਬਾਂ ਦੀ ਕੰਡੀਸ਼ਨ, ਹਨਾ, ਤੇ ਬੜੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਸੱਜਣੋ। ਜਿੰਨੀਆਂ ਵੀ ਸਿਫਤਾਂ ਕਰ ਲਈ ਨਾ ਕਦੇ ਘੱਟ ਹੀ ਘੱਟ ਨੇ। ਤੇ ਬਾਈ ਜੇ ਹੁਣ ਇਹਦੇ ਆਪਾਂ ਗੱਲ ਕਰੀਏ, ਇਹ ਪਹਿਲੀ ਪਾਰਟੀ ਦੇ ਨਾਮ ਹੀ ਆਰਸੀ ਉਰਸੀ ਆ ਗਈ, ਪੰਜਾਬ ਦਾ ਨੰਬਰ ਆ?
ਪਹਿਲੀ ਪਹਿਲੀ ਪਾਰਟੀ, ਪੰਜਾਬ ਦਾ ਨੰਬਰ।
ਠੀਕ ਹੈ। ਲੈ ਮਿੱਤਰੋ, ਪੰਜਾਬ ਦਾ ਨੰਬਰ ਆ ਤੇ ਪਹਿਲੀ ਪਾਰਟੀ ਦੇ ਨਾਮ ਆ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਬਾਈ ਇਹਦਾ ਸੱਤ ਲੱਖ ਪਚਾਸੀ ਹਜ਼ਾਰ।
ਸੱਤ ਲੱਖ ਪਚਾਸੀ ਹਜ਼ਾਰ।
ਹਾਂਜੀ ਹਾਂਜੀ।
ਤੇ ਡਿਸਕਾਊਂਟ ਕਿੰਨਾ ਕੁ ਹੋ ਜੂ ਇਹਦੇ ਵਿੱਚੋਂ?
ਡਿਸਕਾਊਂਟ ਬਾਈ ਮੌਕੇ ਤੇ ਪੂਰਾ ਵਧੀਆ ਕੀਤਾ ਜਾਊਗਾ।
ਵਧੀਆ ਕੀਤਾ ਜਾਊ। ਲੈ ਮਿੱਤਰੋ, ਸੱਤ ਲੱਖ ਪਚਾਸੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰ ਰਿਹਾ। ਬਾਕੀ ਤੁਹਾਡਾ ਬਣਦਾ ਮਾਣ ਤਾਣ ਪੂਰੇ ਹੀ ਇਸ ਟਰੈਕਟਰ ਦੇ ਵਿੱਚੋਂ ਹੋਣਾ। ਤੇ ਜਿਹੜੇ ਭਰਾ ਨੇ ਲੈਣਾ ਨਾ ਸੱਜਣੋ, ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ, ਫਟਾਫਟ ਕੰਟੈਕਟ ਕਰ ਲਓ। ਤੇ ਬਾਈ ਤੁਸੀਂ ਅੱਜ ਤਾਂ ਮਿਲੋਗੇ ਸੋਮਵਾਰ ਨੂੰ ਮੰਡੀ ਦੇ ਵਿੱਚ ਹੀ, ਹੈਨਾ? ਜੇ ਕਿਸੇ ਭਰਾ ਨੇ ਕੱਲ ਨੂੰ ਤੁਹਾਨੂੰ ਫੋਨ ਲਾਇਆ ਤਾਂ ਕਿਹੜੀ ਜਗ੍ਹਾ ਤੇ ਆਪਾਂ ਮਿਲਾਂਗੇ?
ਬਾਈ ਸਟੈਂਡਰਡ ਚੌਂਕ ਹੰਡਿਆਇਆ।
ਸਟੈਂਡਰਡ ਚੌਂਕ ਹੰਡਿਆਏ ਦੇ ਵਿੱਚ ਜਿਹੜਾ ਬਾਬਾ ਟਰੈਕਟਰ ਸੇਲ ਪਰਚੇਜ, ਹਨਾ।
ਲੈ ਮਿੱਤਰੋ, ਕੱਲ ਨੂੰ ਹੰਡਿਆਏ ਬਾਈ ਉਰੀ ਮਿਲ ਜਾਣਗੇ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ, ਬਹੁਤ ਸੋਹਣਾ, ਜਿਵੇਂ ਕਹਦੀ ਹੈ ਵੀ
ਤਿੰਨ ਸੌ ਸੱਤਰ ਘੰਟੇ ਬਸ ਚੱਲਿਆ ਹੋਇਆ।
ਸਿਰਫ। ਲੈ ਵੀ ਸੱਜਣੋ, ਤਿੰਨ ਸੌ ਸੱਤਰ ਘੰਟੇ ਚੱਲਿਆ ਹੋਇਆ ਟਰੈਕਟਰ ਹੈ ਤੇ ਜਿਹੜੇ ਭਰਾ ਨੇ ਲੈਣਾ ਨਾ, ਫਟਾਫਟ ਸੰਪਰਕ ਕਰ ਲਿਓ। ਤੇ ਸੋਮਵਾਰ ਨੂੰ ਬਾਈ ਉਰੀ ਮੰਡੀ ਦੇ ਵਿੱਚ ਹੁੰਦੇ ਆ ਤੇ ਬਿਨਾਂ ਸੋਮਵਾਰ ਤੋਂ ਬਾਈ ਉਰੀ ਹੰਡਿਆਏ ਬਾਈ ਉਰਾਂ ਦਾ, ਜਿਵੇਂ ਕਹਦੀ ਇੱਕ ਬਾਬਾ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਸ਼ੋਰੂਮ ਹੈ, ਉੱਥੇ ਮਿਲਣਗੇ। ਤਾਂ ਕਰ ਲਓ ਫਟਾਫਟ ਕੰਟੈਕਟ।